ਕੀ ਮਸਲਾ ਕੀ ਹੋਇਆ ਵੀਰੇ, ਥੋੜਾ ਦੱਸੋਗੇ?
ਮਸਲਾ ਯਾਰ ਗੋਲੀ ਚੱਲ ਗਈ ਯਾਰ, ਉਰੇ ਮੁੰਡੇ ਤੇ ਗੋਲੀ ਮਾਰੀ ਯਾਰ।
ਕਿਹਦੇ ਲੱਗੀ ਕਿਸੇ ਦੇ?
ਹਾਂਜੀ ਲੱਗੀ ਵੀਰੇ, ਉਹ ਸਿਵਲ ਹਸਪੀਟਲ 'ਚ ਗਿਆ ਹੋਇਆ ਮੁੰਡਾ ਯਾਰ।
ਕਿੰਨਾ ਜ਼ਖਮੀ ਹੈ?
ਜ਼ਖਮੀ ਆ ਹਾਂਜੀ, ਦਿਲ ਤੇ ਗੋਲੀ ਲੱਗੀ ਆ।
ਤੇ ਕੀ ਮਸਲਾ ਕੀ ਹੋਇਆ ਸੀ?
ਮਸਲਾ ਨੱਚਦੇ ਸੀਗੇ ਵੀਰੇ ਯਾਰ, ਨੱਚਦੇ ਨੱਚਦੇ ਕਿਸੇ ਨੇ ਫਾਇਰ ਕੱਢੇ, ਤਿੰਨ ਫਾਇਰ ਹੋਏ ਨੇ।
ਜੀ।
ਤਿੰਨ ਫਾਇਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ।
ਨੇ ਜਾਂਚ।
ਹਾਂਜੀ ਹਾਂਜੀ, ਲੱਗੇ ਹੋਏ ਆ ਜੀ।
ਤੁਸੀਂ ਸਿਕਿਉਰਿਟੀ ਜੋ ਭਾਈ ਇੱਥੇ?
ਹਾਂਜੀ।
ਤੇ ਤੁਹਾਨੂੰ ਪਤਾ ਮਾੜਾ ਮੈਟਰ ਕੀ ਹੋਇਆ ਅੰਦਰ?
ਅਸੀਂ ਤਾਂ ਗੇਟ ਤੇ ਹੁੰਦੇ ਆ ਜੀ।
ਕੀ ਮਸਲਾ ਕੀ ਹੋਇਆ ਵੀਰੇ, ਥੋੜਾ ਦੱਸੋਗੇ?
ਮਸਲਾ ਯਾਰ ਗੋਲੀ ਚੱਲ ਗਈ ਯਾਰ, ਉਰੇ ਮੁੰਡੇ ਤੇ ਗੋਲੀ ਮਾਰੀ ਯਾਰ।
ਕਿਹਦੇ ਲੱਗੀ ਕਿਸੇ ਦੇ?
ਹਾਂਜੀ ਲੱਗੀ ਵੀਰੇ, ਉਹ ਸਿਵਲ ਹਸਪੀਟਲ 'ਚ ਗਿਆ ਹੋਇਆ ਮੁੰਡਾ ਯਾਰ।
ਕਿੰਨਾ ਜ਼ਖਮੀ ਹੈ?
ਜ਼ਖਮੀ ਆ ਹਾਂਜੀ, ਦਿਲ ਤੇ ਗੋਲੀ ਲੱਗੀ ਆ।
ਤੇ ਕੀ ਮਸਲਾ ਕੀ ਹੋਇਆ ਸੀ?
ਮਸਲਾ ਨੱਚਦੇ ਸੀਗੇ ਵੀਰੇ ਯਾਰ, ਨੱਚਦੇ ਨੱਚਦੇ ਕਿਸੇ ਨੇ ਫਾਇਰ ਕੱਢੇ, ਤਿੰਨ ਫਾਇਰ ਹੋਏ ਨੇ।
ਜੀ।
ਤਿੰਨ ਫਾਇਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ। ਹਾਂ, ਨਾਲ ਖਹਿ ਕੇ ਲੰਘੀ ਆ ਵੀਰੇ ਦਿਲ ਦੇ।
ਫਾਇਰ ਕਿੰਨਾ ਹੋਏ?
ਫਾਇਰ ਵੀਰੇ ਨੱਚਦੇ ਸੀ ਮੁੰਡੇ, ਹਲੇ ਵੀ ਸੀਸੀਟੀਵੀ ਚੈੱਕ ਕਰਦੇ ਨੇਗੇ, ਹਲੇ ਪਤਾ ਨਹੀਂ ਲੱਗਿਆ ਵੀ ਫਾਇਰ ਕਿਹਨਾਂ ਵੱਲੋਂ ਹੋਏ ਨੇ।
ਹੁਣ ਪੁਲਿਸ ਆਈ ਹੈ?
ਹਾਂਜੀ, ਪੁਲਿਸ ਅੰਦਰ ਆਈ ਜੀ।
ਕਿਹਾ ਵੀ ਜਾ ਰਿਹਾ ਕੁਝ ਆਪਸੀ ਰੰਜਿਸ਼ ਝੜਪ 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 ਹੋਈ ਹੈ ਕੋਈ?
ਮਾੜੀ ਮੋਟੀ ਹੋਈ ਆ ਵੀਰੇ, ਪਰ ਫਾਇਰ ਪਹਿਲਾਂ ਹੋਏ ਨੇ, ਫੇਰ ਹੋਇਆ ਕੰਮ। ਤਿੰਨ ਫਾਇਰ ਹੋਏ ਨੇ।
ਚੀਜ਼ ਨੂੰ ਲੈ ਕੇ ਹੋਈ ਹੈ?
ਗਾਣਿਆਂ ਪਿੱਛੇ ਹੋਈ ਆ ਵੀਰੇ ਯਾਰ।
ਅੱਛਾ।
ਹਾਂ।
ਤੇ ਕਿਹੜੇ ਕਿਹੜੇ ਮੁੰਡੇ ਵਾਲੇ ਸੀ, ਕੁੜੀ ਵਾਲੇ ਸੀਗੇ?
ਮੁੰਡੇ ਵਾਲੇ ਸੀਗੇ ਵੀਰੇ ਯਾਰ।
ਠੀਕ ਹੈ, ਕਿੰਨੇ ਮੁੰਡੇ ਸੀਗੇ, ਕਿੰਨੇ ਮੁੰਡੇ ਸੀ ਜਿਨ੍ਹਾਂ ਦੀ ਝੜਪ ਹੋਈ ਹੈ?
ਝੜਪ ਵੀਰੇ ਹੋਣਗੇ 7-8 ਹੋਣਗੇ, ਬਸ ਇੰਨੇ ਕੀ ਹੋਣਗੇ।
ਉਹਨੇ ਡਰਿੰਕ ਕੀਤੀ ਹੋਈ ਸੀ, ਪੀਤੀ ਹੋਈ ਸੀਗੀ?
ਪਤਾ ਨਹੀਂ ਯਾਰ।
ਪੀਤੀ ਹੋਈ ਸੀ ਵੀਰੇ?
ਨਹੀਂ ਪੀਤੀ, ਕਿਸੇ ਜਿਹਨੇ ਫਾਇਰ ਕੀਤੀ ਆ, ਡਰਿੰਕ ਕੀਤੀ ਆ, ਉਹਦੀ ਪੀਤੀ ਹੋਈ ਸੀ।
ਠੀਕ ਹੈ, ਕਿੰਨੇ ਫਾਇਰ ਕੀਤੇ ਉਹਨੇ?
ਤਿੰਨ ਫਾਇਰ ਹੋਏ ਨੇ ਵੀਰੇ।
ਤੇ ਕੋਈ ਕਿਸੇ ਦੇ ਲੱਗੀ ਵੀ ਹੈ?
ਹਾਂਜੀ ਵੀਰੇ ਲੱਗੀ ਆ, ਮੁੰਡਾ ਸਿਵਲ ਹਸਪੀਟਲ 'ਚ ਗਿਆ ਹੋਇਆ।
ਕਿੰਨੇ ਜਣਿਆਂ ਦੇ ਲੱਗੀ ਹੈ?
ਇੱਕ ਜਾਣੇ ਦੀ ਲੱਗੀ ਆ ਵੀਰੇ, ਤਿੰਨ ਫਾਇਰ ਹੋਏ ਨੇ।
ਤਿੰਨੋਂ ਉਹ ਗੋਲੀਆਂ ਉਹਦੇ ਲੱਗੀਆਂ ਮੈਂ?
ਨਹੀਂ ਨਹੀਂ, ਇੱਕ ਇੱਕ ਗੋਲੀ ਲੱਗੀ ਆ।
ਠੀਕ ਹੈ।
ਦੋ ਫਾਇਰ ਉੱਤੇ ਹੋਏ ਨੇ, ਇੱਕ ਗੋਲੀ।
ਤੁਹਾਡੇ ਕੀ ਲੱਗਦੇ ਨੇ?
ਆਪਣਾ ਭਰਾ ਹੀ ਸੀ ਵੀਰੇ।
ਤੇ ਹੁਣ ਬਾਹਰ ਨਹੀਂ ਆਉਂਦੇ?
ਨਹੀਂ, ਪੁਲਿਸ ਅੰਦਰ ਕਰਦੀ ਆ ਆਪਦੀ ਕਾਰਵਾਈ।
ਜਿਹਦੇ ਲੱਗੀ ਉਹਦਾ ਕੀ ਨਾਮ ਹੈ?
ਉਹਦਾ ਨਾਂ ਵਿੱਕੀ ਆ ਵੀਰੇ।
ਠੀਕ ਹੈ।
ਹਾਂਜੀ।
ਕੀ ਇੱਥੇ ਸ਼ਾਦੀ ਮੱਕੀ ਮੁੰਡਿਆਂ ਵੱਲੋਂ ਸੀ?
ਹਾਂਜੀ ਹਾਂਜੀ, ਮੁੰਡੇ ਵਾਲਿਆਂ ਵੱਲੋਂ ਸੀਗੇ ਵੀਰੇ।
ਠੀਕ ਹੈ।
ਹਾਂ।
ਤੇ ਪਹਿਲਾਂ ਝੜਪ ਹੋਈ ਹੈ?
ਹਾਂ, ਝੜਪ ਹੋਈ।
ਜਿੰਨੇ ਗੋਲੀ ਚਲਾਈ
ਨਹੀਂ, ਪਹਿਲਾਂ ਫਾਇਰ ਹੋਇਆ ਗਾਣੇ ਲਾਉਣ ਤੋਂ ਪਹਿਲਾਂ, ਜਾਣੀ ਕਹਿਣ ਦਾ ਮਤਲਬ ਵੀ ਜਦੋਂ ਗਾਣਾ ਲਾਉਣ ਗਏ ਉਹਨਾਂ ਨੇ ਜਾਣ ਸਾਰ ਫਾਇਰ ਕੱਢਤਾ, ਉਹ ਫਾਇਰ ਸਿੱਧਾ ਛਾਤੀ 'ਚ ਲੱਗਿਆ।
ਬਾਈ ਜਿਹਨੇ ਗੋਲੀ ਮਾਰੀ ਹੈ, ਜਿੰਨੇ ਵੱਜੀ ਹੈ, ਦੋਨੇ ਇੱਕ ਦੂਜੇ ਨੂੰ ਜਾਣਦੇ ਆ?
ਨਹੀਂ ਨਹੀਂ, ਕੋਈ ਜਾਣਦੇ ਨਹੀਂ ਵੀਰੇ, ਕੁਛ ਨਹੀਂ ਹੈਗਾ, ਕੋਈ ਲੈਣ ਦੇਣ ਨਹੀਂ, ਕੁਛ ਨਹੀਂ ਪਤਾ। ਬਰਾਤ ਨਹੀਂ ਪਤਾ ਯਾਰ ਵੀਰੇ।
ਕਿੱਥੋਂ ਬਰਾਤ ਆਈ, ਕਿੱਥੋਂ?
ਲਿੱਤਰਾਂ ਪਿੰਡ ਤੋਂ ਆਈ ਆ।
ਠੀਕ ਹੈ।
ਇਹ ਕਿੱਧਰਲੇ ਪਾਸੇ ਪੈਂਦਾ, ਕਿਹੜੇ?
ਨਹੀਂ ਯਾਰ।
ਇਹ ਪੱਖੋਵਾਲ ਦੇ ਕੋਲੇ ਆਈ।
ਪੱਖੋਵਾਲ ਦੇ ਕੋਲ। ਅੱਛਾ, ਤੇ ਭਾਜੀ ਫਿਰ ਮੱਕੀ ਕਿੰਨੇ ਕੁ ਬੰਦੇ?